ਅੰਮ੍ਰਿਤ ਦ੍ਰਿਸ਼ਟ ਦੇ ਦਾਤੇ ਸੁਆਮੀ, ਸਤਿਗੁਰ ਹਰਿਕ੍ਰਿਸ਼ਨ ਪਿਆਰੇ, ਦਰ ਤੇਰੇ ਤੇ ਅਸੀਂ ਹਾਂ ਡਿੱਗੇ, ਮੇਰੇ ਬਾਲਾ ਪ੍ਰੀਤਮ ਮੀਤ ਮੁਰਾਰੇ। ਦ੍ਰਿਸ਼ਟ ਤੇਰੀ ਵਿੱਚ ਅੰਮ੍ਰਿਤ ਵਰਸੇ, ਤੁਸੀਂ ਸੁੱਕੇ ਵੀ ਹਰੇ ਕਰ ਦਿੱਤੇ। ਗਿਆਨ ਵਿਹੂਣੇ ਅਗਿਆਨੀ ਪੰਡਿਤ, ਨੂਰੀ ਗਿਆਨ ਨਾਲ ਤੁਸਾਂ ਭਰ ਦਿੱਤੇ। ਰਹਿਮਤ ਵਾਲੀ ਛੜੀ ਹੱਥ ਤੇਰੇ, ਤੂੰ ਜਦ ਵੀ ਸੀਸ ਤੇ ਧਰਦਾ, ਗੁੰਗਾ ਬੋਲਾ ਭੋਲਾ ਝਿਊਰ ਛੱਜੂ, ਤਦ ਅਰਥ ਗੀਤਾ ਦੇ ਕਰਦਾ। ਪਟਰਾਣੀ ਦੀ ਤੁਸੀਂ ਬੈਠ ਕੇ ਗੋਦੀ, ਉਹਦਾ ਸੁੱਤਾ ਭਾਗ ਜਗਾ ਦਿੱਤਾ। ਬੇਪਰਤੀਤੇ ਦਿਲ ਉਸ ਦੇ ਵਿੱਚ ਤੁਸੀਂ ਪ੍ਰਤੀਤ ਦਾ ਰੁੱਖ ਲਗਾ ਦਿੱਤਾ। ਜਿਸ ਜਗ੍ਹਾ ਤੁਸੀਂ ਬੈਠੇ ਆ ਕੇ, ਉੱਥੇ ਅੱਜ ਵੀ ਕੀਰਤਨ ਮੰਗਲਾ ਏ। ਕਿਲੇ ਦਿੱਲੀ ਦੇ ਵੀਰਾਨ ਸਭ ਹੋ ਗਏ, ਤੇਰਾ ਅੱਜ ਵੀ ਸ਼ੋਭਦਾ ਬੰਗਲਾ ਏ। ਅੰਮ੍ਰਿਤ ਦ੍ਰਿਸ਼ਟ ਕਰ ਬਾਲਾ ਪ੍ਰੀਤਮ, ਮੈਂ ਕੋਹੜੀ ਕਮਲਾ ਦਰ ਤੇਰੇ ਤੇ ਆ ਗਿਆ। ਜਿਸ ਨੂੰ ਵੀ ਛੂਹ ਤੇਰੀ ਮਿਲ ਗਈ, ਉਹ ਸਭ ਕੁਝ ਦਰ ਤੇਰੇ ਤੋਂ ਪਾ ਗਿਆ।